ਇੱਕ ਮਿੰਟ। ਹਾਂਜੀ ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ ਤੇ
ਮੇਰਾ ਨਾਮ ਸੁਖਵਿੰਦਰ ਸ਼ਰਮਾ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਆ ਤੇ ਕੀ ਗੱਲਬਾਤ?
ਮੈਂ ਸ਼ਾਮ ਸਿੰਘ ਗਿੱਲ malout ਤੋਂ ਹੀ ਹਾਂ ਜੀ।
ਕੀ ਮਸਲਾ ਕੀ ਹੋਇਆ ਸ਼ਰਮਾ ਜੀ ਤੁਹਾਡੇ ਤੇ ਦੋਸ਼ ਲਾਇਆ ਹੈ ਕਾਲੂ ਗਰੋਵਰ ਨੇ ਕਿ ਮੈਂ ਘਰੇ ਬੁਲਾ ਕੇ ਤੁਸੀਂ ਕੁੱਟਮਾਰ ਕੀਤੀ ਹੈ ਉਹਦੀ।
ਮਸਲਾ ਇਹ ਹੈ ਜੀ
ਕੀ ਮਸਲਾ?
ਮਸਲਾ ਇਹ ਹੈ ਜੀ, ਆਪਣੇ ਜ਼ਿਮੀਂਦਾਰ ਲੈ ਕੇ ਆਏ ਦੋ ਟਰਾਲੇ ਕਣਕ ਦੇ। ਠੀਕ ਹੈ ਜੀ, ਅਸੀਂ ਇਹਨਾਂ ਨੂੰ ਫੋਨ ਕੀਤਾ ਚੱਕੀ ਤੇ, ਕਹਿੰਦਾ ਵੀ ਮੇਰੇ 2525 ਰੁਪਏ ਨੈਟ ਫੈਟ ਰੇਟ ਹੈ ਮੇਰਾ। ਚਲੋ ਜੀ, ਦੋ ਟਰਾਲੇ ਇਹ ਲੈ ਗਿਆ ਆਪਣੇ ਕਣਕ ਦੇ, ਇਹਨਾਂ ਨੇ ਆਪਾਂ ਨੂੰ ਪੇਮੈਂਟ ਸਾਰੀ ਕਰਤੀ।
ਠੀਕ ਹੈ।
ਉਸ ਤੋਂ ਇੱਕ ਦਿਨ ਛੱਡ ਕੇ ਫਿਰ ਦੋ ਟਰਾਲੇ ਆ ਗਏ।
ਠੀਕ ਹੈ।
ਇਹ ਕਹਿੰਦਾ ਵੀ ਮੈਂ ਇਕੱਲਾ ਤਾਂ ਨਹੀਂ ਲੈ ਸਕਦਾ, ਵੀ ਅਸੀਂ ਦੋ ਘਰ ਰਲ ਕੇ ਲੈ ਲੈਂਦੇ ਆ ਤੇ ਪੈਸਿਆਂ ਦੀ ਕਹਿੰਦਾ ਜ਼ਿੰਮੇਵਾਰੀ ਮੇਰੀ ਹੈ। ਠੀਕ ਹੈ ਜੀ, ਉਹ ਕਹਿੰਦੇ ਮੇਰਾ ਰੇਟ ਹੈਗਾ 2500 ਰੁਪਏ, ਵੀ 25 ਰੁਪਏ ਘਟਾਤਾ। ਅਸੀਂ 2500 ਰੁਪਏ ਉਧਾਰ ਤੇ ਇਹਨਾਂ ਨੂੰ ਕਣਕ ਦੇ ਦਿੱਤੀ।
ਅੱਛਾ, ਫਿਰ ਜੀ?
ਇਹਨਾਂ ਨੇ ਉਹ ਵੀ ਪੇਮੈਂਟ ਕਰ ਦਿੱਤੀ ਤੇ ਜਿਹੜੇ ਘਰ ਨੂੰ ਦੂਜੀ ਦਵਾਈ ਸੀ ਉਹਨਾਂ ਦੀ ਸਾਰੀ ਪੇਮੈਂਟ ਆ ਗਈ। ਉਸ ਤੋਂ ਇੱਕ ਦਿਨ ਛੱਡ ਕੇ ਫਿਰ ਸਾਡੇ ਦੋ ਟਰਾਲੇ ਕਣਕ ਦੇ ਆਏ ਆ ਜੀ। ਦੋ ਟਰਾਲੇ ਕਣਕ ਦੇ ਫਿਰ ਆਇਆ ਤੇ ਫਿਰ ਇਹਨਾਂ ਨੇ ਉਵੇਂ ਹੀ 2500 ਰੁਪਏ ਰੇਟ ਇਹਨਾਂ ਨੇ ਰਲ ਕੇ ਲੈ ਲਈ ਕਣਕ, ਅੱਧੀ ਉਹ ਲੈ ਗਏ, ਅੱਧੀ ਇਹ ਲੈ ਗਏ।
ਠੀਕ ਹੈ ਜੀ। ਠੀਕ ਹੈ।
ਮੈਨੂੰ ਕਹਿੰਦੇ ਵੀ ਹਾਂਜੀ, ਮੈਨੂੰ ਕਹਿੰਦੇ ਕਣਕ ਹੋਰ ਕੋਈ ਆਉਣ ਦੀ ਸੰਭਾਵਨਾ ਹੈਗੀ ਆ, ਤੇ ਮੈਂ ਕਿਹਾ ਜੀ ਵੀ ਕਣਕ ਸ਼ਾਇਦ ਹੋ ਸਕਦਾ ਇੱਕ ਅੱਧੀ ਟਰਾਲੀ ਆਏ, ਪਰ ਪੱਕਾ ਨਹੀਂ ਕਹਿ ਸਕਦੇ ਸੀ। ਠੀਕ ਹੈ ਜੀ, ਇਹਨਾਂ ਨੇ ਕੀਤਾ, ਉਧਰੋਂ ਮੈਨੂੰ ਪੇਮੈਂਟ ਦੂਜੇ ਘਰ ਨੇ ਦੇ ਦਿੱਤੀ ਤੇ ਇਹਨਾਂ ਨਾਲ ਮੇਰਾ 2.5 ਲੱਖ ਰੁਪਈਆ ਸੀ, ਇਹਨਾਂ ਨੇ ਮੈਨੂੰ 2 ਲੱਖ ਰੁਪਏ ਦੇਤਾ।
ਠੀਕ ਹੈ ਜੀ।
ਮੈਨੂੰ ਐ ਚਲ ਕਈ ਵਾਰ ਕੋਲ ਪੇਮੈਂਟ ਨਹੀਂ ਹੁੰਦੀਗੀ, ਚਲ ਆਪਾਂ 2-4 ਦਿਨ ਰੁਕ ਕੇ ਲੈ ਲਾਂਗੇ। ਆਪਣੇ ਤੋਂ ਚੀਜ਼ ਦਿਮਾਗ 'ਚ ਹੈ ਹੀ ਨਹੀਂ ਸੀ। 5-4 ਦਿਨ ਮੈਂ ਵੀ ਨਹੀਂ ਪੁੱਛਿਆ ਇਹਨਾਂ ਨੂੰ।
ਠੀਕ ਹੈ ਜੀ।
ਇਹਨਾਂ ਦਾ ਪੰਜਵੇਂ ਦਿਨ ਮੈਨੂੰ ਫੋਨ ਆਇਆ, ਕਹਿੰਦੇ ਸ਼ਰਮਾ ਜੀ ਕਣਕ ਆਏਗੀ ਆਪਣੀ? ਮੈਂ ਪੁੱਛ ਲੈਣਾ ਮਾਲਕ ਨੂੰ, ਤੇ ਕਿਉਂਕਿ ਮੇਰੀ ਦੁਕਾਨ ਦੇ ਮਾਲਕ ਦੀ ਕਣਕ ਸੀ ਆਪਦੀ ਖੁਦ ਦੀ, ਮੈਂ ਉੱਥੇ ਜੌਬ ਕਰਦਾ।
ਠੀਕ ਹੈ।
ਠੀਕ ਹੈ, ਫਿਰ ਜੀ?
ਤੇ ਜਦੋਂ ਮੈਂ ਇਹਨਾਂ ਨੂੰ ਫੋਨ ਕੀਤਾ, ਉਹ ਕਹਿੰਦਾ ਯਾਰ ਵੀ ਕਣਕ ਦੀ ਟਰਾਲੀ, ਕਹਿੰਦਾ ਵੀ ਮੈਂ ਇਹਨੂੰ ਡੱਬ ਵਾਲੀ ਕੰਮ ਸੀ, ਕਹਿੰਦਾ ਯਾਰ ਮੈਂ ਉਹਦਾ ਡੱਬ ਹੀ ਲਿਆ ਕਣਕ। ਜੇ ਆਪਣਾ ਸੌਦਾ ਤਾਂ ਹੈ ਨਹੀਂ ਵੀ ਜਾਂ ਤਾਂ ਆਪਣਾ ਸੌਦਾ ਹੈ, ਜੇ ਸੌਦਾ ਹੁੰਦਾ, ਜੇ 2525 ਰੇਟ ਸੀ ਤੇ ਫਿਰ 25 ਰੁਪਏ ਆਪਾਂ ਕਿਉਂ ਘਟਾਏ ਆ ਉਸ ਚੀਜ਼ ਦੇ?
ਸਹੀ ਗੱਲ ਹੈ।
ਠੀਕ ਹੈ ਨੀ? ਮੈਂ ਆਪਣੇ ਮਨ 'ਚ ਪਾਪ ਹੈ ਨਹੀਂ ਸੀ, ਮੈਂ ਇਹਨਾਂ ਨੂੰ ਗੱਲ ਸਿੱਧੀ ਦੱਸਤੀ, ਮੈਂ ਕਿਹਾ ਜੀ ਵੀ ਜ਼ਿਮੀਂਦਾਰ ਆਪਦੀ ਟਰਾਲੀ ਲੈ ਗਿਆ ਪਾਸੇ। ਇਹ ਕਹਿੰਦਾ ਜਾਂ ਤਾਂ ਟਰਾਲੀ ਮੰਗਾ, ਨਹੀਂ ਮੈਂ 50,000 ਰੁਪਏ ਨਹੀਂ ਦਿੰਦਾ।
ਅੱਛਾ।
ਮੈਂ ਇਹਦੀ ਚੱਕੀ ਤੇ ਜੀ ਹੱਥ ਜੋੜੇ, ਮਿੰਨਤਾਂ ਕੀਤੀਆਂ ਤੇ ਪੈਰ ਫੜਨ ਤੱਕ ਗਿਆ ਮੈਂ। ਮੈਂ ਅੰਕਲ ਜੀ ਮੇਰੀ ਬੇਨਤੀ, ਮੈਂ ਜੇ ਜ਼ਿਮੀਂਦਾਰ ਟਰਾਲੀ ਪਾਸੇ ਲੈ ਕੇ ਦੱਸੋ ਮੇਰਾ ਕਸੂਰ ਕੀ ਹੈ?
ਠੀਕ ਹੈ।
ਠੀਕ ਹੈ ਨਾ ਜੀ? ਇਹਨਾਂ ਵੀਰ ਜੀ ਮੈਨੂੰ ਅੱਧਾ ਘੰਟਾ ਪੂਰਾ ਜਲੀਲ ਕਰਕੇ, ਮੈਂ ਦੋ ਤਿੰਨਾਂ ਜੀ ਆੜ੍ਹਤੀਆਂ ਨਾਲ ਗੱਲ ਕਰਾ ਕੇ ਫਿਰ ਇਹਨੇ ਮੈਨੂੰ ਪੇਮੈਂਟ ਦਿੱਤੀ ਹੈ।
ਠੀਕ ਹੈ।
ਤੇ ਉਸ ਤੋਂ ਬਾਅਦ ਜਿਹੜਾ ਘਰੇ ਵਾਕਿਆ ਤੁਹਾਡੇ ਕੀ ਹੋਇਆ?
ਹਾਂਜੀ।
ਤੁਸੀਂ ਘਰੇ ਬੁਲਾਇਆ ਸੀ ਇਹਨੂੰ ਤੁਸੀਂ
ਘਰੇ ਕੀ ਗੱਲਬਾਤ ਹੋਈ ਘਰੇ ਨਾ?
ਨਹੀਂ, ਮੈਂ ਨਹੀਂ ਬੁਲਾਇਆ ਨਹੀਂ ਜੀ।
ਕਾਲੂ ਗਰੋਵਰ? ਤੁਹਾਡੇ ਘਰੇ ਕੁੱਟਮਾਰ ਹੋਈ ਹੈ?
ਹਾਂਜੀ।
ਤੁਹਾਡੇ ਕੋਲ ਘਰੇ ਕੋਈ ਕੁੱਟਮਾਰ ਹੋਈ ਹੈ?
ਘਰੇ ਨਹੀਂ, ਮੇਰੇ ਕੋਲ ਘਰੇ ਆਇਆ ਜ਼ਰੂਰ ਹੈ ਜੀ, ਤੇ ਬਸ ਹੱਥੋਂ ਪਾਈ ਵਾਹੀ ਹੋਏ ਆ ਇੱਕ ਦੂਜੇ ਦੇ।
ਹੱਥੋਂ ਪਾਈ ਹੋਏ ਹੋ ਕੁੱਟਮਾਰ?
ਹੱਥੇ ਪਾਈ, ਹਾਂਜੀ ਹਾਂਜੀ, ਬਸ ਇਹ ਹੋਏ।
ਜਿਹੜਾ ਦੋਸ਼ ਲਾਇਆ ਤੁਸੀਂ ਕੋਈ ਰਿਵਾਲਵਰ ਲਾਇਆ ਤੇ ਕੋਈ ਗੱਲਬਾਤ ਹੈ ਉਹ?
ਰਿਵਾਲਵਰ ਮੇਰਾ ਜਮਾ ਜੀ, ਪਹਿਲੇ ਜਮਾ ਸੀ ਇਲੈਕਸ਼ਨ ਤੋਂ ਪਹਿਲਾਂ ਇੱਥੇ ਥਾਣੇ 'ਚ।
ਅੱਛਾ, ਤੁਹਾਡੀ ਹੱਥੋਂ ਪਾਈ ਹੋਈ ਹੈ ਤੇ ਪਰ ਕੋਈ ਕੁੱਟਮਾਰ ਨਹੀਂ?
ਹੱਥੋਂ ਪਾਈ ਹੋਈ ਜੀ ਗੱਲ। ਬਿਲਕੁਲ ਕੋਈ ਘੱਟ ਮਾਰ ਨਹੀਂ ਜੀ।
ਇਹ ਸ਼ਰਮਾ ਜੀ, ਹੱਥੋਂ ਪਾਈ ਜਿਹੜੀ ਤੁਹਾਡੀ ਹੋਈ ਹੈ, ਇਹ ਪੈਸਿਆਂ ਨੂੰ ਲੈਣ ਦੇਣ ਨੂੰ ਹੋ ਗਈ ਹੈ?
ਪੈਸੇ ਕਰਕੇ ਹਾਂਜੀ, ਜਿਹੜਾ ਇਹਨਾਂ ਆਪਾਂ ਨੂੰ ਜਲੀਲ ਕੀਤਾ ਗਿਆ।
ਨਹੀਂ, ਜੋ ਤੁਹਾਡਾ ਉੱਥੇ ਦੁਕਾਨ ਤੇ ਨਿਬੜ ਗਿਆ ਸੀ, ਫਿਰ ਇਹ ਘਰੇ ਕਿਉਂ ਆਏ ਸੀ? ਤੁਸੀਂ ਬੁਲਾਇਆ ਸੀ ਘਰੇ ਇਹਨਾਂ ਨੂੰ?
ਹਾਂਜੀ। ਕਿਹਨਾਂ ਨੂੰ ਜੀ?
ਨਹੀਂ, ਜਦੋਂ ਤੁਹਾਡੀ ਤੁਸੀਂ ਕਹਿੰਦੇ ਹੋ ਵੀ ਤੁਹਾਡੀ ਦੁਕਾਨ ਤੇ ਨਿਬੜ ਗਈ ਸੀ, ਫਿਰ ਘਰੇ ਕਿਉਂ ਆਏ ਸੀ?
ਹਾਂਜੀ। ਘਰੇ ਉਹਨਾਂ ਨੂੰ ਪਤਾ ਹੀ ਕਿਉਂ ਆਇਆ ਜੀ, ਉਹ ਆਪਾਂ ਦੱਸਣਗੇ ਆਪਦਾ ਪੱਕਾ।
ਬੁਲਾਇਆ ਸੀ ਇਹਨਾਂ ਨੂੰ ਜਾਂ ਤੁਹਾਡੀ ਉਹਦੀ ਕੁੱਟਮਾਰ ਹੋਈ ਹੈ?
ਮੈਂ ਨਹੀਂ ਬੁਲਾਇਆ, ਨਹੀਂ ਬੁਲਾਇਆ ਜੀ। ਹਾਂਜੀ।
ਮਤਲਬ ਹੱਥੋਂ ਪਾਈ ਹੋਈ ਤੁਹਾਡੀ, ਕੁੱਟਮਾਰ ਨਹੀਂ ਹੋਈ ਸੀ?
ਹੱਥੋਂ ਪਾਈ ਸਾਡੀ ਹੋਈ ਜੀ, ਹੋਰ ਕੁਛ ਨਹੀਂ ਆਇਆ। ਨਾ ਜੀ ਨਾ, ਬਿਲਕੁਲ।
ਹੁਣ ਤੁਸੀਂ ਅਸਲਾ ਨਹੀਂ ਉਠਾਇਆ?
ਇੱਕ ਇਹਨਾਂ
ਅਸਲਾ ਮੇਰਾ ਹੈ ਹੀ ਜਮਾ ਜੀ, ਮੇਰੇ ਕੋਲ ਰਸੀਦ ਇੱਥੇ ਪਿਆ ਹੁਣ ਥਾਣੇ 'ਚ ਹੈ ਜੀ।
ਵੱਲੋਂ ਇਹ ਵੀ ਦੋਸ਼ ਲਾਇਆ ਗਿਆ ਕਿ ਤੁਹਾਡਾ ਤੇ ਤੁਹਾਡੇ ਬੇਟੇ ਨੇ ਇਹਨਾਂ ਦਾ ਮੋਬਾਈਲ, ਸਕੂਟਰੀ ਕੋਈ ਵਗੈਰਾ ਇਹਨਾਂ ਦਾ ਖੋਹਣ ਦੀ ਵੀ ਕੀਤੀ ਗਈ ਆ, ਕਿਰਪਾਨਾਂ ਲੈ ਕੇ ਮਗਰ ਵੀ ਪਏ ਨੇ।
ਬਿਲਕੁਲ ਨਹੀਂ, ਬਿਲਕੁਲ ਝੂਠ ਹੈ ਜੀ, ਬਿਲਕੁਲ ਝੂਠ ਹੈ ਜੀ, ਬਿਲਕੁਲ ਝੂਠ ਹੈ ਜੀ, ਬਿਲਕੁਲ ਝੂਠ ਹੈ।
ਉਹ ਤੁਹਾਡੇ ਵੱਲੋਂ ਵੀ ਦਰਖਾਸਤ ਗਈ ਸੀ?
ਹਾਂਜੀ।
ਤੁਹਾਡੇ ਵੱਲੋਂ ਤਾਂ ਦਰਖਾਸਤ ਕਿਸ ਚੀਜ਼ ਦੀ ਹੈ?
ਜੀ ਮੇਰੇ ਘਰੇ ਆਇਆ।
ਅੱਛਾ।
ਹਾਂਜੀ।
ਤੁਹਾਡੀ ਤਾਂ ਤੁਸੀਂ ਵੀ ਆਦਤ ਦਰਖਾਸਤ ਦਿੱਤੀ ਸੀ?
ਹਾਂਜੀ, ਇਹ ਨਹੀਂ, ਉਸ ਤੋਂ ਬਾਅਦ ਨੇ 14-15 ਬੰਦੇ ਹੀ ਭੇਜੇ ਜੀ ਬਾਅਦ ਚ।
ਅੱਛਾ।
ਮੇਰੇ ਗੱਲ ਪੈਂਦਾ ਸੀ, ਫਿਰ ਬੰਦੇ ਆਏ ਇਹਨਾਂ ਦੀ।
ਅੱਛਾ ਅੱਛਾ।
ਹਾਂਜੀ।
ਪੂਰਾ ਵਾਕਿਆ ਦੱਸੋ ਨਾ, ਕੀ ਹੋਇਆ ਜੀ ਉਸ ਤੋਂ ਬਾਅਦ ਵੀ?
ਬਸ ਇਹ ਜੀ, ਉਸ ਤੋਂ ਬੰਦੇ ਆਏ ਨੇ, ਉਹ ਮੇਰੇ ਨਾਲ ਗਾਲੀ ਗਲੋਚ ਕਰਕੇ, ਐਵੇਂ ਕਹਿੰਦਾ ਮੇਰੇ ਗੱਲ ਨਹੀਂ ਪਏਗੀ। ਉਸ ਤੋਂ ਬਾਅਦ ਮੈਨੂੰ ਬੋਲ ਕੇ ਜ਼ਰੂਰ ਗਏ, ਇਹ ਵੀ ਨਾਲ ਹੀ ਆਏ ਸੀ।
ਠੀਕ ਹੈ।
ਗਾਲੀ ਗਲੋਚ ਕਰਕੇ ਤੇ ਮੈਂ ਆਪਦਾ ਅੰਦਰੋਂ ਗੇਟ ਲਾ ਲਿਆ ਤੇ ਮੁੜ ਗਏ।
ਠੀਕ ਹੈ ਜੀ, ਚਲੋ, thank you.
ਹਾਂ ਸਰ, ਜਿਹੜਾ ਬਾਹਰ ਧਰਨਾ ਲੱਗਿਆ, ਕੀ ਮਾਮਲਾ ਕੀ ਹੈ ਜੀ, ਕੀ ਮਸਲਾ?
ਇਹ ਇਸ ਤਰ੍ਹਾਂ ਗੱਲ ਹੈਗੀ ਕਿ ਇੱਕ ਆਪਣੇ ਮੁਨੀਮ ਜੀ ਹੈਗੇ ਸੁਰਿੰਦਰ ਸ਼ਰਮਾ ਜੀ, ਆਪਣੇ ਆੜ੍ਹਤ ਤੇ ਲੱਗੇ ਹੋਏ ਹੈਗੇ ਤੇ ਉਹਨਾਂ ਦੇ ਕਾਲੂ ਗਰੋਵਰ ਜੀ ਜੋ ਇੱਕ ਚੱਕੀ ਮਾਲਕ ਹੈਗੇ ਆਪਣੇ ਚਾਰ ਖੰਭਾ ਤੋਂ, ਉਹਨਾਂ ਦੀ ਕਣਕ ਖਰੀਦਣ ਵੇਚਣ ਲੈ ਕੇ ਡੀਲ ਹੋਈ ਸੀਗੀ, 400 ਜਿਹੜੀ ਕੁਇੰਟਲ ਕਣਕ ਹੈਗੀ ਆ ਉਹ ਮੈਂ ਲਵਾਂਗਾ। ਪਰ ਅੱਗੇ ਜਾ ਕੇ ਕੀ ਹੋਇਆ ਹੈਗਾ ਕਿ ਰੇਟ ਵੱਧ ਗਏ। ਰੇਟ ਵੱਧ ਕੇ ਕਾਰਨ ਕਾਲੂ ਜੀ ਨੂੰ ਉਹਨਾਂ ਨੇ 400 ਕੁਇੰਟਲ ਕਣਕ ਹੀ ਦਿੱਤੀ ਤੇ 100 ਕੁਇੰਟਲ ਕਣਕ ਕਿਸੇ ਹੋਰ ਨੂੰ ਦਿੱਤੀ, ਕਿਉਂਕਿ ਉਹ ਪੁਰਾਣਾ ਮੁੱਲ ਹੀ ਦੇ ਰਹੇ ਸੀਗੇ। ਜਿਸ ਕਰਕੇ ਦੋਵਾਂ ਧਿਰਾਂ ਦੀ ਆਪਸ 'ਚ ਤੂੰ ਤੂੰ ਮੈਂ ਮੈਂ ਹੋਈ ਹੈ, ਹੱਥਾਪਾਈ ਹੋਈ ਹੈ, ਜਿਨ੍ਹਾਂ ਤੇ ਦੋਨਾਂ ਧਿਰਾਂ ਵੱਲੋਂ ਹੀ ਦਰਖਾਸਤ ਆਈ ਹੈ ਤੇ ਸੁਰਿੰਦਰ ਸ਼ਰਮਾ ਜੀ ਨੂੰ ਅਸੀਂ ਇਸ ਲਿਆਂਦਾ ਹੈ ਅੱਜ ਇੱਥੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਪਰ ਉਹ ਪਰਿਵਾਰ ਇਹ ਦੋਸ਼ ਲਾ ਰਿਹਾ ਵੀ ਇੱਕ ਮਹੀਨਾ ਦੇ ਕਰੀਬ ਦਰਖਾਸਤ ਸੀ ਤੇ ਪਰ ਪੁਲਿਸ ਵੱਲੋਂ ਪੂਰਾ ਮਹੀਨੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ ਗਈ।
ਨਹੀਂ, ਅਸੀਂ ਬੁਲਾਉਂਦੇ ਰਹੇ ਹਾਂ ਦੋਵੇਂ ਧਿਰਾਂ ਨੂੰ, ਇਹ ਸੁਰਿੰਦਰ ਸ਼ਰਮਾ ਵੀ ਆਉਂਦੇ ਰਹੇ ਤੇ ਉਹ ਵੀ ਆਉਂਦੇ ਰਹੇ ਹੈਗੇ, ਪਰ ਇਹਨਾਂ ਦਾ ਕੋਈ ਆਪਸ 'ਚ ਸੈਟਲਮੈਂਟ ਨਹੀਂ ਹੋਈ ਇਸੇ ਦੀ।
ਕੋਈ ਅਸਲੇ ਉਸਲੇ ਦਾ ਵੀ ਦੋਸ਼ ਲਾ ਰਹੇ ਆ ਵੀ ਕੋਈ ਅਸਲਾ ਲਾਇਆ।
ਜਿਹੜਾ ਅਸਲਾ ਸੀ ਉਹਨਾਂ ਦਾ ਪਹਿਲਾਂ ਹੀ ਜਮ੍ਹਾਂ ਸੀ, ਉਸ 'ਚ ਕੋਈ ਸੱਚਾਈ ਨਹੀਂ ਗਾ।
ਦਰਖਾਸਤ ਦੇ ਵਿੱਚ ਇਹਨਾਂ ਨੇ ਕੀ ਵੇਰਵਾ ਪਾਇਆ ਸੀ ਇਹਨਾਂ ਨੇ, ਜੋ ਕਾਲੂ ਗਰੋਵਰ ਵੱਲੋਂ ਦਰਖਾਸਤ ਆਈ ਸੀ
ਦਰਖਾਸਤ ਇਹ ਕਿ ਮੌਕੇ ਤੇ ਜਾ ਕੇ ਹੱਥ ਪਾਈ ਹੋਈ ਹੈਗੀ ਹੈ ਤੇ ਉਹਨਾਂ ਨੇ ਕਿਹਾ ਕਿ ਨਹੀਂ, ਅਸਲੇ ਦਾ ਇਸ ਤਰ੍ਹਾਂ ਸੀਗਾ ਕਿ ਅਸਲਾ ਦਿਖਾਇਆ ਨਹੀਂ ਗਿਆ, ਕੁਛ ਨਹੀਂ ਸੀਗਾ ਅਸਲੇ ਦਾ।
ਉਹਦੇ 'ਚ ਕੋਈ ਅਸਲੇ ਦਾ ਵੇਰਵਾ ਤਾਂ ਹੈ ਨਹੀਂ ਸੀ?
ਸਰ, ਕੋਈ ਡਾਕਟਰੀ ਰਿਪੋਰਟ?
ਨਹੀਂ, ਕੋਈ ਐਮਐਲਆਰ ਵਗੈਰਾ ਕੁਛ ਨਹੀਂ, ਮਾਤਰ ਦਰਖਾਸਤ, ਉਹ ਵੀ ਦੋਵਾਂ ਧਿਰਾਂ ਵੱਲੋਂ ਹੈ।
ਮੌਕੇ ਦੀ ਕੋਈ ਤੁਹਾਡੇ ਕੋਲ ਕਿਸੇ ਤਰ੍ਹਾਂ ਦੀ?
ਨਹੀਂ, ਕੋਈ ਸੀਸੀਟੀਵੀ ਨਹੀਂ, ਕੋਈ ਉਹ ਸਾਰਾ ਇਹ ਪੈਸੇ ਦਾ ਲੈਣ ਦੇਣ ਕਰਕੇ ਸੀ ਜੋ ਅੱਗੇ ਵੱਧ ਕੇ ਈਗੋ ਨੂੰ ਲੈ ਕੇ ਹੋਇਆ
ਜਿਹੜੀ ਦੂਜੀ ਤੇ
ਸਰ, ਹੁਣ ਫਾਈਨਲ ਕੀ, ਕਿੱਥੇ ਖੜੀ ਹੈ ਗੱਲ ਜੀ?
ਸੀ। ਪਹਿਲਾਂ ਹੁਣ ਦੇਖਦੇ ਹਾਂ, ਦੋਨਾਂ ਨੂੰ ਧਿਰਾਂ ਨੂੰ ਬੁਲਾਉਂਦੇ ਹੈਗੇ ਤਾਂ ਬੈਠੇ ਹੀ ਆਪਣੇ ਦੂਜੇ ਵੀ ਬਾਹਰ ਬੈਠੇ ਹੈਗੇ ਆ, ਬੁਲਾ ਰਿਹਾ ਮੈਂ ਤਾਂ ਕੋਸ਼ਿਸ਼ ਕਰ ਰਿਹਾ ਹੈਗਾ, ਨਹੀਂ ਤਾਂ ਫਿਰ 7 ਵਜੇ ਕਰਾ ਕੇ ਮਾਨਯੋਗ ਐਸਡੀਐਮ ਸਾਹਿਬ ਪੇਸ਼ ਕੀਤਾ ਜਾਵੇਗਾ।
ਜਿਹੜੀ ਦੂਸਰੀ ਧਿਰ ਸੀ ਜੀ ਸ਼ਰਮੇ ਵਾਲੀ, ਉਹਨਾਂ ਵੱਲੋਂ ਦਰਖਾਸਤ ਕੀ ਸੀ? ਇਹਨਾਂ ਵੱਲੋਂ ਚਲੋ ਇਹ ਹੋ ਗਈ ਕਿ ਸ਼ਰਮੇ ਨੇ ਇਹਨਾਂ ਕੁੱਟਮਾਰ ਕੀਤੀ, ਦੂਜੀ ਧਿਰ ਵੱਲੋਂ ਕੀ ਦੋਸ਼ ਸੀ?
ਦੂਜੀ ਧਿਰ ਵੱਲੋਂ ਵੀ ਸੇਮ ਹੀ ਸੀ, ਕਿਉਂਕਿ ਇਹ ਜਦੋਂ ਇਹਨਾਂ ਦੀ ਹੱਥ ਪਾਈ ਹੋ ਜਾਂਦੀ ਹੈ, ਦੂਜੀ ਧਿਰ ਜਿਹੜੀ ਕਾਲੂ ਗਰੋਵਰ ਜੀ ਹੈਗੇ ਉਹ ਵੀ ਕਾਫੀ ਜਣੇ ਇਕੱਠੇ ਹੋ ਕੇ ਉਹਨਾਂ ਦੇ ਘਰੇ ਪਹੁੰਚ ਜਾਂਦੇ ਆ, ਉਹ ਵੀ ਸੇਮ ਹੀ ਸੀਗੇ ਜੀ ਕੁੱਟਮਾਰ ਸੀ।
ਠੀਕ ਠੀਕ ਹੈ ਸਰ।
ਜੀ ਜੀ।
Thank you.